ਤੇ ਮੈਂ ਪਿਛਲੇ ਚਾਰ ਦਿਨ ਤੋਂ ਇਹ ਮੁਹਿੰਮ ਸ਼ੁਰੂ ਕਰੀ ਹੈ ਕਿ ਹਲਕੇ ਦੇ ਲੋਕਾਂ ਨੂੰ ਰਹਿਣ ਲਈ ਸਾਫ਼ ਸੁਥਰਾ ਮਾਹੌਲ।
ਇਹ ਆਉਣ ਵਾਲੀਆਂ ਇਲੈਕਸ਼ਨਾਂ ਨੇ ਦੇ ਸੰਦਰਭ ਵਿੱਚ ਹੈ ਜਾਂ ਸੱਚਮੁੱਚ ਕਿਤੇ ਹੋਇਆ ਵੀ ਨਹੀਂ ਯਾਰ ਲੋਕਾਂ ਦੀ ਸੇਵਾ ਕਰ ਲੈਣੀ ਚਾਹੀਦੀ?
ਇਹ ਤੁਹਾਡਾ ਆਪਣਾ ਨਗਰ ਹੈ, ਤੁਹਾਡਾ ਆਪਣਾ ਹਲਕਾ ਹੈ। ਪਾਰਟੀ ਬਾਈ ਤੋਂ ਉੱਤੇ ਉੱਠ ਕੇ ਆਪਾਂ ਇਸ ਨੂੰ ਸਾਫ਼ ਸੁਥਰਾ ਅਤੇ ਨਵਾਂ ਨੁਆ ਨਰੋਆ ਬਣਾਉਣ ਦੇ ਵਿੱਚ ਇੱਕ ਛੋਟਾ ਜਿਹਾ ਯਤਨ ਕਰੀਏ। ਪਾਣੀ ਦੀ ਸੰਭਾਲ ਕਰੀਏ। ਨੌਜਵਾਨੀ ਨੂੰ ਬੇਨਤੀ ਕਰਦਾ ਨਸ਼ੇ ਤੋਂ ਉੱਪਰ ਉੱਠ ਕੇ, ਨਸ਼ੇ ਤੋਂ ਬਚ ਕੇ ਪੰਜਾਬ ਦੀ ਉੱਨਤੀ ਲਈ, ਤਰੱਕੀ ਲਈ ਕੰਮ ਕਰੀਏ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਮੁਖਾਰਬੰਦ ਦੇ ਬਚਨ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤਾ।
ਨਗਰ ਨਿਗਮ ਦਾ ਪੂਰਾ ਸਟਾਫ, ਚਾਹੇ ਉਹ ਸਫਾਈ ਸੇਵਕ ਹੈ, ਚਾਹੇ ਸੀਵਰੇਜ ਸਾਫ਼ ਕਰਨ ਵਾਲੇ ਨੇ, ਤੇ ਜੇਵੀਸੀ ਦੇ ਸਮੇਤ ਕੁਲਵੰਤ ਸਿੰਘ ਸਿੱਧੂ ਜੀ ਨੇ ਸਫਾਈ ਅਭਿਆਨ ਸ਼ੁਰੂ ਕੀਤਾ। ਤੇ ਮੈਂ ਸਵੇਰੇ ਉੱਥੇ ਵੇਖ ਰਿਹਾ ਸੀਗਾ ਚੌਂਕ ਦੇ ਵਿੱਚ, ਖੁਦ ਵੀ ਆਪ ਆਪਣੇ ਹੱਥੀਂ ਲੱਗੇ ਹੋਏ ਸੀ। ਹਾਲਾਂਕਿ ਹੋ ਸਕਦਾ ਕਿ ਤੁਹਾਨੂੰ ਇਹ ਲੱਗਦਾ ਹੋਵੇ ਕਿ ਮੈਂ ਵਡਿਆਈ ਰੂਪੀ ਕਰਦਾ, ਪਰ ਇਹ ਪਹਿਲੀ ਵਾਰ ਹੋਇਆ ਕਿ ਸੱਚਮੁੱਚ ਵੇਖਿਆ ਗਿਆ ਕਿ ਇਹ ਵਿਧਾਇਕ ਸਾਹਿਬ ਆਪ ਲੱਗੇ ਹੋਏ ਨੇ ਬੂਟੇ ਪੱਟਣ, ਥੱਲਿਓਂ ਸਫਾਈ ਕਰਨ, ਤੇ ਈਵਨ ਕਿ ਥੱਲਿਓਂ ਪੱਥਰ ਚੱਕ ਕੇ ਵੀ ਕੈਂਟਰ ਵਿੱਚ ਇਹਨਾਂ ਨੇ ਆਪ ਸੁੱਟੇ ਨੇ। ਤੇ ਕੁਲਵੰਤ ਸਿੰਘ ਸਿੱਧੂ ਜੀ, ਪਹਿਲਾਂ ਤਾਂ Jujhar Times ਵੱਲੋਂ ਤੁਹਾਡਾ ਜੀਓ ਆਇਆਂ ਸਵਾਗਤ, ਤੁਸੀਂ Jujhar Times ਦੇ ਦਫ਼ਤਰ ਦੇ ਬਾਹਰ ਹੋ। ਤੇ ਦੂਸਰੀ ਬੇਨਤੀ ਹੈ ਵੀ ਜਿਹੜਾ ਅੱਜ ਇਹ ਸਫਾਈ ਅਭਿਆਨ ਦਿਨ ਸ਼ਨੀਚਰ ਵਾਲੇ ਦਿਨ, ਜਿੱਥੇ ਕਿ ਕਾਰਪੋਰੇਸ਼ਨ ਦੀ ਛੁੱਟੀ ਹੁੰਦੀ ਹੈ, ਅੱਜ ਸਾਰਾ ਹੀ ਇਹ ਮਹਿਕਮਾ, ਚਾਹੇ ਜੇਵੀਸੀ ਵੀ ਤੁਸੀਂ ਨਾਲ ਲੈ ਕੇ ਆਓ, ਸਾਰੀ ਸਫਾਈ ਕਰ ਰਹੇ ਹੋ, ਜਿੱਥੇ ਨਜਾਇਜ਼ ਕਬਜ਼ੇ ਨੇ ਉਹ ਵੀ ਉੱਥੇ ਹਟਾ ਰਹੇ ਹੋ ਤੇ ਸਫਾਈ ਵੀ ਕਰ ਰਹੇ ਹੋ। ਇਹ ਆਉਣ ਵਾਲੀਆਂ ਇਲੈਕਸ਼ਨਾਂ ਨੇ ਦੇ ਸੰਦਰਭ ਵਿੱਚ ਹੈ ਜਾਂ ਸੱਚਮੁੱਚ ਕਿਤੇ ਹੋਇਆ ਵੀ ਨਹੀਂ ਯਾਰ ਲੋਕਾਂ ਦੀ ਸੇਵਾ ਕਰ ਲੈਣੀ ਚਾਹੀਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ Jujhar Times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਪਿਛਲੇ ਚਾਰ ਦਿਨ ਤੋਂ ਇਹ ਮੁਹਿੰਮ ਸ਼ੁਰੂ ਕਰੀ ਹੈ ਕਿ ਹਲਕੇ ਦੇ ਲੋਕਾਂ ਨੂੰ ਰਹਿਣ ਲਈ ਸਾਫ਼ ਸੁਥਰਾ ਮਾਹੌਲ ਦੇਈਏ। ਤੁਸੀਂ ਗੱਲ ਕਰੀਏ ਸ਼ਨੀਵਾਰ ਦੀ, ਜਿਹੜਾ ਬੰਦਾ ਕੰਮ ਕਰਨ ਵਾਲਾ ਹੋਵੇ ਨਾ ਉਹਨੂੰ ਕੋਈ ਵਰਕਿੰਗ ਡੇ ਹੁੰਦਾ, ਨਾ ਛੁੱਟੀ ਵਾਲਾ ਦਿਨ ਹੁੰਦਾ, ਤੇ ਨਾ ਕੋਈ ਮੂਹਰੇ ਵੋਟਾਂ ਨੇ, ਕਿਉਂਕਿ ਇਲੈਕਸ਼ਨ ਤਾਂ ਢਾਈ ਸਾਲ ਦੇ ਕਰੀਬ ਹੋ ਗਈ। ਹਰ ਸਾਲ ਮੈਂ ਇਹਨਾਂ ਦਿਨਾਂ ਵਿੱਚ ਜਿਹੜੀ ਸਫਾਈ ਮੁਹਿੰਮ ਸ਼ੁਰੂ ਕਰਦਾ ਤਾਂ ਕਿ ਲੋਕਾਂ ਨੇ ਜੋ ਵਿਸ਼ਵਾਸ ਕਰਕੇ ਬਾਨਵੇਂ ਵਿਧਾਇਕ ਚੁਣੇ ਸੀਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਿੱਧਾ ਮੁੱਖ ਮੰਤਰੀ ਬਣਾਇਆ, ਕਿਤੇ ਨਾ ਕਿਤੇ ਯਤਨ ਕਰਦਾ ਕਿ ਉਹਨਾਂ ਲੋਕਾਂ ਦੀ ਭਾਵਨਾ ਤੇ ਖਰੇ ਉਤਰ ਸਕਾਂ। ਤੇ ਮੈਂ ਆਪਣੇ ਸਾਰੇ ਐਮਐਲਏ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਇੱਕ ਬਹੁਤ ਵੱਡਾ ਪੰਜਾਬੀਆਂ ਨੇ ਕਰਮ ਕੀਤਾ ਆਪਾਂ ਨੂੰ ਸਾਰਿਆਂ ਨੂੰ ਐਮਐਲਏ ਬਣਾ ਕੇ। ਆਪਾਂ ਬਾਕੀ ਰਵਾਇਤੀ ਪਾਰਟੀਆਂ ਦੀ ਪਰੰਪਰਾ ਤੋਂ, ਉਹਨਾਂ ਦੇ ਕੀਤੇ ਕੰਮਾਂ ਤੋਂ ਉੱਪਰ ਉੱਠ ਕੇ ਬਿਨਾਂ ਵੈਰ ਵਿਰੋਧ ਤੇ ਸਮੁੱਚੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਯਤਨ ਕਰੀਏ, ਜੋ ਕਿ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਤੇ ਨਾ ਕਿਤੇ ਇਹ ਸੁਪਨਾ ਲਿਆ। ਤੇ ਤਮਾਮ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਰਾਸ਼ਟਰੀ ਸੁਪਰੀਮੋ, ਉਹਨਾਂ ਦੀ ਜਿਹੜੀ ਰਿਹਾਈ ਹੋਈ ਹੈ, ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ, ਉਹਨਾਂ ਦੀ ਵੀ ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਇੱਕ ਸਾਰੇ ਦੇਖਣ ਚ ਆਇਆ ਕਿ ਅਕਸਰ ਲੋਕ ਪ੍ਰਸ਼ਾਸਨ ਦੇ ਉੱਤੇ ਗਿਲਾ ਕਰਦੇ ਆ, ਇਹਦੇ ਵਿੱਚ ਲੋਕਾਂ ਦਾ ਕਿੰਨਾ ਕੁ ਸਾਥ ਚਾਹੀਦਾ ਹੁੰਦਾ ਹੈ ਸਾਰੇ ਕੰਮ?
ਦੇਖੋ, ਮੈਂ ਇਹ ਕਹਿਣਾ ਵੀ ਜੇ ਅਸੀਂ ਆਪਣੇ ਚੁਗਿਰਦੇ ਨੂੰ ਇੱਕ ਬੰਦਾ ਪ੍ਰਣ ਕਰ ਲਵੇ ਵੀ ਮੈਂ ਆਪਣੇ ਘਰ ਦਾ ਆਸਾ ਪਾਸਾ ਬਿਲਕੁਲ ਸਾਫ਼ ਰੱਖਣਾ, ਵੱਧ ਤੋਂ ਵੱਧ ਕਿੰਨਾ ਬੰਦੇ ਕੋਲੇ ਫਰੰਟ ਹੁੰਦਾ, ਵੀਹ ਪੰਜਾਹ ਫੁੱਟ, ਕਿਸੇ ਕੋਲ ਸੌ ਹੋਊਗਾ। ਜੇ ਆਪਾਂ ਆਪਦਾ ਸਾਫ਼ ਰੱਖਣ ਦਾ ਪ੍ਰਣ ਕਰ ਲਈਏ, ਜੇ ਕੋਈ ਨੇੜੇ ਕੋਈ ਪਸ਼ੂ ਪੰਛੀ ਹੈ, ਕੋਈ ਪੌਦਾ, ਉਹਦੀ ਸਾਂਭ ਸੰਭਾਲ ਕਰ ਲਈਏ, ਤਾਂ ਮੈਂ ਸਮਝਦਾ ਵੀ ਕਦੇ ਵੀ ਤੁਹਾਡੇ ਆਸ-ਪਾਸ ਨਾ ਕੋਈ ਗੰਦਗੀ ਆਊ, ਨਾ ਤੁਹਾਨੂੰ ਕੋਈ ਬਿਮਾਰੀ ਲੱਗੂ, ਕਿਉਂਕਿ ਜੇ ਸਾਹ ਲੈਣ ਵਿੱਚ ਸੁਖਿਆਈ ਹੋਊ, ਗੰਦਗੀ ਨਹੀਂ ਹੋਊ, ਸਾਫ਼ ਸੁਥਰਾ ਵਾਤਾਵਰਨ ਹੋਊ, ਤਾਂ ਮੈਂ ਸਮਝਦਾ ਵੀ ਬਿਮਾਰੀ ਨਹੀਂ ਕਦੇ ਨੇੜੇ ਆਊ।
ਹਲਕਾ ਆਤਮਨਗਰ ਦੇ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਲਕਾ ਆਤਮਨਗਰ ਦੇ ਨਿਵਾਸੀਆਂ ਨੂੰ ਇੱਕੋ ਇੱਕ ਬੇਨਤੀ ਕਰਦਾ ਕਿ ਤੁਸੀਂ ਮੇਰਾ ਸਾਥ ਦਿਓ। ਇਹ ਤੁਹਾਡਾ ਆਪਣਾ ਨਗਰ ਹੈ, ਤੁਹਾਡਾ ਆਪਣਾ ਹਲਕਾ ਹੈ। ਪਾਰਟੀ ਬਾਈ ਤੋਂ ਉੱਤੇ ਉੱਠ ਕੇ ਆਪਾਂ ਇਸ ਨੂੰ ਸਾਫ਼ ਸੁਥਰਾ ਅਤੇ ਨਵਾਂ ਨੁਆ ਨਰੋਆ ਬਣਾਉਣ ਦੇ ਵਿੱਚ ਇੱਕ ਛੋਟਾ ਜਿਹਾ ਯਤਨ ਕਰੀਏ, ਪਾਣੀ ਦੀ ਸੰਭਾਲ ਕਰੀਏ। ਨੌਜਵਾਨੀ ਨੂੰ ਬੇਨਤੀ ਕਰਦਾ ਨਸ਼ੇ ਤੋਂ ਉੱਪਰ ਉੱਠ ਕੇ, ਨਸ਼ੇ ਤੋਂ ਬਚ ਕੇ ਪੰਜਾਬ ਦੀ ਉੱਨਤੀ ਲਈ, ਤਰੱਕੀ ਲਈ ਕੰਮ ਕਰੀਏ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਮੁਖਾਰਬੰਦ ਦੇ ਬਚਨ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤਾ। ਜੇ ਉਹਨਾਂ ਦੀ ਸਿੱਖਿਆ ਤੇ ਚੱਲੀਏ, ਸਾਡਾ ਆਉਣ ਵਾਲਾ ਜਿਹੜਾ ਜੀਵਨ ਹੈ ਉਹ ਤਾਂ ਸਫਲ ਹੋਊਗਾ, ਸਾਡਾ ਅੱਗਾ ਵੀ ਸਫਲ ਹੋਊਗਾ।
ਧੰਨਵਾਦ।
ਕੁਲਵੰਤ ਸਿੰਘ ਸਿੱਧੂ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ।